ਭਾਜਪਾ ਸਰਕਾਰ ਜਿਹੜੀ ਹੈ ਸੈਂਟਰ ਦੀ, ਅੱਠ ਲੱਖ ਦੋ ਹਜ਼ਾਰ ਚਾਰ ਸੌ ਤਿਰਾਨਵੇਂ, ਅੱਠ ਜ਼ੀਰੋ ਦੋ ਚਾਰ ਨੌਂ ਤਿੰਨ ਰਾਸ਼ਨ ਕਾਰਡ ਕੱਟ ਰਹੀ ਹੈ ਜੀ।
ਦੇਖੋ, ਜਿਸ ਤਰੀਕੇ ਕੇਂਦਰ ਸਰਕਾਰ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਰਾਸ਼ਨ ਕਾਰਡ ਦੇ ਮਸਲੇ ਤੇ ਸਿਆਸਤ ਖੇਡ ਰਹੀ ਹੈ, ਬੇਹੱਦ ਮੰਦਭਾਗੀ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪੰਜਾਬੀਆਂ ਦੇ ਨਾਂ ਤੇ ਇੱਕ ਖੁੱਲ੍ਹੀ ਚਿੱਠੀ ਲਿਖੀ। ਕਹਿੰਦੇ ਜੀ ਕੇਂਦਰ ਸਰਕਾਰ ਪਚਵੰਜਾ ਲੱਖ ਲੋਕਾਂ ਦਾ ਰਾਸ਼ਨ ਕਾਰਡ ਕੱਟਣ ਜਾ ਰਹੀ ਹੈ ਤੇ ਮੈਂ ਡਟ ਕੇ ਪੰਜਾਬੀਆਂ ਦੇ ਨਾਲ ਖੜ੍ਹਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਬੜੇ ਸਪਸ਼ਟ ਤੌਰ ਤੇ ਦੱਸਣਾ ਚਾਹੁੰਦਾ ਕਿ ਜਿਹੜੀ ਰਾਸ਼ਨ ਕਾਰਡ ਸਕੀਮ ਹੈ, ਇਹ ਆਟਾ ਦਾਲ ਸਕੀਮ ਦੋ ਹਜ਼ਾਰ ਸੱਤ 'ਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਈ ਸੀ। ਉਦੋਂ ਇਹ ਕੇਂਦਰ ਫਾਈਨੈਂਸ ਨਹੀਂ ਸੀ, ਇਹ ਪਿਓਰਲੀ ਪੰਜਾਬ ਸਰਕਾਰ ਦੇ ਬਜਟ ਨਾਲ ਚੱਲਦੀ ਸੀ ਤੇ ਐਡੀ ਇਹ ਕਾਮਯਾਬ ਸਕੀਮ ਸੀ ਕਿ ਦੇਸ਼ ਦੀ ਸਰਕਾਰ ਨੂੰ ਇਹਨੂੰ ਕਾਪੀ ਕਰਨਾ ਪਿਆ। ਸੋ ਹੁਣ ਸਿਆਸਤ ਕਰਨ ਦੀ ਤਾਂ ਜ਼ਰੂਰਤ ਹੀ ਨਹੀਂ। ਕੇਂਦਰ ਦੀ ਸਰਕਾਰ ਜੋ ਪੰਜਾਬ ਦੇ ਨਾਲ ਵਧੀਕੀਆਂ ਕਰ ਰਹੀ ਹੈ, ਉਹ ਸਾਰਿਆਂ ਨੂੰ ਦਿਖ ਰਿਹਾ ਤੇ ਡਟ ਕੇ ਹਰ ਪੰਜਾਬੀ ਉਹ ਵਧੀਕੀਆਂ ਦੇ ਖਿਲਾਫ ਖੜਾ। ਹੁਣ ਗੱਲ ਤਾਂ ਇਹ ਹੈ ਭਗਵੰਤ ਮਾਨ ਸਾਹਿਬ ਕਿ ਜਿਹੜਾ ਕਰੋੜਾਂ ਰੁਪਈਆ ਆਪਾਂ ਅਰਵਿੰਦ ਕੇਜਰੀਵਾਲ ਦੀ ਸਿਆਸਤ ਤੇ ਖਰਚਤਾ, ਨਾਗਾਪੁਰ ਮਨੀਪੁਰ ਤੱਕ ਇਸ਼ਤਿਹਾਰ ਲਾਤੇ, ਜਹਾਜ਼ਾਂ ਤੇ ਉਹਨੂੰ ਝੂਟੇ ਦਵਾਤੇ, ਉਹ ਖਰਚਿਆਂ ਦੀ ਜਗ੍ਹਾ ਜੇ ਤੁਸੀਂ ਉਹੀ ਕਰੋੜਾਂ ਰੁਪਈਆ ਗਰੀਬਾਂ ਦੇ ਰਾਸ਼ਨ ਤੇ ਲਾ ਦਿਓ ਤਾਂ ਕੇਂਦਰ ਦੀ ਸਰਕਾਰ ਕਨੀ ਤੱਕਣ ਦੀ ਤੁਹਾਨੂੰ ਲੋੜ ਹੀ ਨਹੀਂ। ਔਰ ਇਹ ਜਿਹੜੇ ਫੋਕੇ ਬਿਆਨ ਨੇ, ਇਹਨਾਂ ਨੂੰ ਪੰਜਾਬੀਆਂ ਨੇ ਸੁਣ ਵੀ ਲਿਆ, ਹੰਢਾ ਵੀ ਲਿਆ ਤੇ ਪੰਜਾਬੀਆਂ ਨੇ ਅੱਕ ਕੇ ਨਕਾਰ ਵੀ ਦਿੱਤਾ। ਤੁਸੀਂ ਕਿਹੜਾ ਸਟੈਂਡ ਲੈ ਲਿਆ? ਨਾ ਤੁਸੀਂ ਪੰਜਾਬ ਦਾ ਪਾਣੀ ਰੋਕ ਸਕੇ, ਤੁਸੀਂ ਤਾਂ ਹਰਿਆਣੇ ਨੂੰ ਚੰਡੀਗੜ੍ਹ ਦੇ ਵਿੱਚ ਵੱਖਰੀ ਜ਼ਮੀਨ ਤੱਕ ਦੇ ਮੁਦਈ ਬਣ ਗਏ ਸੀ। ਤੁਸੀਂ ਤਾਂ ਕਹਿਤਾ ਸੀ ਜੇ ਉਹਨਾਂ ਨੂੰ ਵਿਧਾਨ ਸਭਾ ਦੀ ਜ਼ਮੀਨ ਦੇਣੀ ਹੈ ਤਾਂ ਸਾਨੂੰ ਵੀ ਦੇ ਦਿਓ। ਬੀਬੀਐਮਬੀ ਚੋਂ ਨੁਮਾਇੰਦਗੀ ਖਤਮ ਹੋਈ, ਕੀ ਕਰ ਲਿਆ? ਅਮਿਤ ਸ਼ਾਹ ਦੇ ਨਾਲ ਬੰਦ ਕਮਰਾ ਮੀਟਿੰਗ ਕਰਕੇ ਪੰਜਾਹ ਕਿਲੋਮੀਟਰ ਅੰਦਰ ਬੀਐਸਐਫ ਆ ਗਈ, ਕਿਹੜਾ ਸਟੈਂਡ ਲੈ ਲਿਆ ਤੁਸੀਂ? ਸੈਨੇਟ ਦੀਆਂ ਚੋਣਾਂ ਰੁਕੀਆਂ ਪਈਆਂ ਨੇ, ਕਿਹੜਾ ਸਟੈਂਡ ਲੈ ਲਿਆ ਤੁਸੀਂ? ਸੋ ਪੰਜਾਬ ਦੇ ਨਾਲ ਇਹ ਜਿਹੜੀ ਅੱਖਾਂ ਪੂੰਝਣ ਵਾਲਾ ਕੰਮ ਨਾ ਕਰੋ। ਜੇ ਤੁਸੀਂ ਪੰਜਾਬੀਆਂ ਨੂੰ ਰਾਸ਼ਨ ਦੇਣਾ ਚਾਹੁੰਦੇ ਹੋ ਤਾਂ ਪੰਜਾਬ ਸਰਕਾਰ ਦਵੇ ਆਪਣੇ ਬਜਟ ਨਾਲ, ਜਿੱਦਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਦਿੱਤਾ ਸੀ। ਸੋ ਇਹਦੇ ਤੇ ਮੈਨੂੰ ਨਹੀਂ ਲੱਗਦਾ ਕਿ ਚਿੱਠੀ ਵਰਗੇ ਡਰਾਮੇ ਕਰਨ ਦੀ ਲੋੜ ਹੈ। ਇਹ ਸਕੀਮ ਨੂੰ ਆਪ ਫਾਈਨੈਂਸ ਕਰੋ।